ਹਾਂ, ਵੀਡੀਓ ਚਲਾ, ਵੀਡੀਓ ਮੈਂ ਚਲਾ, ਵੀਡੀਓ ਰਹਿ
ਅਪਡੇਟ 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 ਹੀ ਨਹੀਂ ਆਈ ਦੀ ਹੈਗੀ ਕੋਈ।
ਆਹੋ, ਆਈਡੀ ਅਪਡੇਟ ਕਰਦਾ। ਦੱਸ ਬੀਬੀ ਆ ਗਈ ਹੈ ਅਪਡੇਟ ਕਰਨ। ਅਪਡੇਟ ਤਾਂ ਚੱਲੀ ਜਾਂਦਾ।
ਸਹੀ ਗੱਲ, ਅਪਡੇਟ ਤਾਂ ਚੱਲੀ ਜਾਣਾ।
ਲੈ, ਮੇਰੀ ਮੇਰੀ ਸਪੈਸ਼ਲ ਬਣਾਉਂਦਾ ਉਹ।
ਅਪਡੇਟ ਚੱਲਦਾ ਪਿਆ।
ਕੰਮ ਦਾ ਲੋਡ ਹੋਇਆ ਪਿਆ ਵਾ।
ਹੈ ਜੀ, ਡਰਮ ਚ ਭਰ ਪਾਣੀ, ਡਰਮ ਹੌਲਾ ਹੋ ਜਾਊਗਾ।
ਆ ਬਹਿਣ ਵਾਲਾ ਰੋਜ਼ ਕਹਿੰਦੇ ਹੁੰਦੇ ਉਹ ਜਿਹੜੀਆਂ ਸਾਰੀਆਂ ਪ- ਪ- ਪੇੜਾਂ ਵਾਲੀਆਂ ਇੱਟਾਂ ਸੀ ਸਾਰੀਆਂ ਇੱਥੇ ਲਾਤੀਆਂ ਬਹਿਣ ਵਾਲੀਆਂ ਨੇ, ਕੁਝ ਨਵੀਆਂ ਲੱਗ ਗਈਆਂ ਤੇ ਚਲੋ ਕੰਮ ਨਿਬੜਦਾ ਹੋ ਗਿਆ ਵੀ। ਮੈਂ ਕਿਹਾ ਰੋਜ਼ ਕਿਹੜਾ ਕੁਰਸੀਆਂ ਦੋ ਚੱਕੀ ਲਿਆ ਕਰੂ ਤੇ ਚੱਕੀ ਲਿਆ ਕਰੂ।
ਹਾਂ।
ਜਿਹੜਾ ਮੇਰੇ ਵਰਗਾ ਜਵਾਕ ਉਹ ਪਰਲੇ ਸਿਰੇ ਬਹਿ ਜਾ ਕਰੂ ਤੇਰੇ ਬਟਵੇ ਕੋਲੇ, ਤੇ ਜਿਹੜਾ ਵੱਡਾ ਬੰਦਾ ਉਹ ਇੱਧਰ ਉਰਲੇ ਪਾਸੇ ਬਹਿ ਜਾ ਕਰੂਗਾ।
ਆਹੋ। ਆਹੋ।
ਬਾਹਰ ਤਾਂ ਕੱਲਾ ਮੌਸਮ ਹੀ ਸੀ, ਤਾਂ ਵੀ ਪਾਣੀ ਨਹੀਂ ਸੁੱਕਦਾ ਪਿਆ ਯਾਰ।
ਹੂੰ।
ਹੁਣ ਇੱਧਰ ਦੀ ਭਰਾ।
ਕਿਵੇਂ?
ਮੈਂ ਕਿਹਾ ਇੱਧਰੋਂ ਖਿੱਚੀ ਆ ਹਨਾ ਮੂਹਰੋਂ ਮੂਹਰੇ।
ਇਧਰੋਂ ਮੈਂ ਕਿਹਾ ਇੱਕ ਪਾ ਜੀ ਰਹਿ ਗਈ ਹੋਰ।
ਹਾਂ। ਹਾਂ, ਇੱਕ ਪਾਲ ਹੋਰ ਲਈ।
ਇਹ ਨਾ ਕਿਤੋਂ ਮੌਕਾ ਨੂੰ ਜਾਏ, ਪਾ ਲਈ ਇੱਧਰ।
ਇੱਧਰੋਂ ਲੈ ਚੱਲ ਕੇ ਨਹੀਂ ਮੁੱਕਦਾ ਜਦੋਂ ਉੱਥੇ ਪਿਆ ਹੀ ਨਹੀਂ ਉਹਦੇ।
ਇਹ ਪਹਿਲਾਂ ਇੱਧਰੋਂ ਸਿਰੇ ਲਾਊਗਾ ਡਰਮ ਤੱਕ।
ਇੱਧਰੋਂ ਪਾਈਏ ਪਹਿਲਾਂ ਵੇਖ ਲਈਏ ਜਿੱਧਰ ਜਿੱਥੇ ਮਰਜ਼ੀ ਆ।
ਇੱਥੇ ਕਿ ਰਹਿਣ ਦੇ ਭੈਣ, ਬਹੁਤ ਇੱਥੇ, ਬਹੁਤ ਬਹੁਤ ਇੱਥੇ ਪਿਆ ਰਹਿੰਦਾ।
ਬਸ ਇੱਥੇ ਸਹੀ ਆ।
ਜਾਨ ਨਿਕਲ ਗਈ।
ਜਿਵੇਂ ਚੱਕ ਕੇ ਕੋਈ ਨਾ ਦੇ।
ਕੌਣ ਲੱਭੀ ਹੋਈ ਹੈ ਤੁਹਾਡਾ?